ਅਜੇ ਪੰਜ ਤਰੀਕ ਦੀ ਧਰਨੇ ਦੀ ਵੇਟ ਕਰਦੇ ਸੀ। ਆਪੇ ਪੰਜ ਦਾ ਮੈਸੇਜ ਸੀਗਾ।
ਸਰਪੰਚ ਸਾਹਿਬ ਮੌਕੇ ਤੇ ਆਏ, ਇੱਥੇ ਕੀ ਘਟਨਾ ਵਾਪਰੀ ਆ?
ਇਹ ਪਰਮਜੀਤ ਕੌਰ ਮੇਰੇ ਪਿੰਡ ਦੀ ਲੇਡੀ ਸੀ, ਇਹ ਸੌਦਾ ਲੈਣ ਆ ਰਹੇ ਸੀ ਨਗਰ ਨੂੰ, ਤਾਂ ਰਾਸਤੇ ਟਿੱਪਰ ਨੇ ਇੱਥੇ ਆਣ ਕੇ ਜਾਂ ਪਾਣੀ ਦੇ ਕਾਰਨ ਟਿੱਪਰ ਉੱਤੇ ਚੜ ਗਿਆ ਇਹਨਾਂ ਦੇ।
ਟਿੱਪਰ ਕਿਹੜੀ ਕੰਪਨੀ ਦਾ ਜੀ?
ਟਿੱਪਰ ਦਾ ਨਹੀਂ ਪਤਾ ਕੰਪਨੀ ਦਾ, ਮੂਹਰੇ ਠੇਕੇ ਕੋਲੇ ਘੇਰਿਆ ਹੋਇਆ ਹੈ, ਟਰੱਕ ਆ ਵੱਡਾ।
ਅੱਛਾ ਜੀ। ਜਦੋਂ ਇਹ ਲੰਮੇ ਸਮੇਂ ਤੋਂ ਪਾਣੀ ਖੜਦਾ, ਇਹ ਸਮੱਸਿਆ ਹੋਈ ਸੀ, ਸਾਰੇ ਬੰਦੇ ਨੇ ਕਿਹਾ ਸੀ ਵੀ ਪਾਣੀ ਸਮੱਸਿਆ ਹੱਲ ਕੀਤੀ ਹੈ, ਵੀ ਹੱਲ ਕਿਉਂ ਨਹੀਂ ਕਰਵਾਈ ਗਈ?
ਇਹ ਪ੍ਰਸ਼ਾਸਨ ਦੀ ਬਹੁਤ ਵੱਡੀ ਨਲਾਇਕੀ ਆ। ਆ ਦੇਖੋ, ਆ ਪੰਪ ਆ, ਪੰਪ ਵਾਲੇ ਨੇ ਅੱਧਾ ਅੱਧੀ ਸੜਕ ਰੋਕੀ ਹੋਈ ਆ। ਆ ਜਿੰਨੇ ਜ਼ਿਮੀਂਦਾਰ ਆ, ਇਹਨਾਂ ਨੇ ਕਿੱਦਾਂ ਸੜਕ ਦੇ ਉੱਤੇ ਕਿੰਨੇ ਕਿੰਨਾ ਬੰਨ ਲਾਇਆ ਹੋਇਆ ਆ। ਇਹ ਪ੍ਰਸ਼ਾਸਨ ਦੀ ਨਲਾਇਕੀ ਆ। ਕਿੰਨਾ ਰੋਡ ਬਹੁਤ ਰੋਜ਼ ਹਾਦਸੇ ਹੁੰਦੇ ਆ। ਮੇਰੇ ਪਿੰਡ ਦਾ
ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੇ ਤੁਹਾਡੇ ਨਾਲ ਸੰਪਰਕ ਕੀਤਾ?
ਨਹੀਂ ਜੀ, ਨਹੀਂ, ਕਿਸੇ ਨੇ ਵੀ ਨਹੀਂ, ਕਿਸੇ ਹਾਲੇ ਤੱਕ ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਆਇਆ। ਐਸਐਚਓ ਨਾਲ ਮੇਰੀ ਗੱਲ ਹੋਈ, ਐਸਐਚਓ ਨੇ ਵੀ ਆ ਮੁਲਾਜ਼ਮ ਭੇਜਿਆ, ਆਇਆ ਨਹੀਂ ਹਾਲੇ ਤੱਕ।
ਕੋਈ ਮੌਕੇ ਤੇ ਦਾਰੂ ਪੀਤੀ ਉਹ ਆ, ਤੁਹਾਡਾ ਕੀ, ਤੁਸੀਂ ਗੱਡੀ ਮਾਰੀ ਹੈ ਇੱਕ ਲੇਡੀ ਦੀ ਮੌਤ, ਕੀ ਕਹਿਣਾ ਤੁਹਾਡਾ?
ਡਰਾਈਵਰ ਸਾਹਿਬ, ਉਹ ਮਾਰੋ ਸੈਲਫ, ਕੀ ਕਰਦੇ ਆ?
ਭੈਣ ਚੋਦਾ ਵਿੱਚ ਗੰਨ ਨਾ।
ਚੱਲ ਪਿੱਛੇ ਚੱਲ, ਪਿੱਛੇ ਚੱਲ, ਪਿੱਛੇ।
ਇਹ ਇੱਕ ਸੌ ਬਾਰਾਂ ਵਾਲੀ ਗੱਡੀ ਆ ਜਿਹਦੇ ਵਿੱਚ ਡਰਾਈਵਰ ਇੱਕ ਸ਼ਰਾਬੀ ਆ ਟਰੱਕ ਦਾ, ਜਿਹਦੇ ਲਾ ਕੇ ਡੈਥ ਹੋਈ ਆ। ਇਹ ਮੌਕੇ ਤੇ ਲਿਜਾ ਰਹੇ ਆ, ਵੇਖਣਾ ਹੋਵੇਗਾ ਇਹਨਾਂ ਦੇ ਕਿ ਇਹ ਕੀ ਕਾਰਵਾਈ ਕਰਦੇ ਆ।
ਨਗਰ ਦੇ ਕੋਲ ਨਵੀਂ ਆਬਾਦੀ ਪੈਂਦਾ, ਉੱਥੇ ਖੜੇ ਆ ਅਸੀਂ। ਪਿੱਛੋਂ ਆ ਰਹੇ ਸੀ ਤੇ ਮੂਹਰੇ ਪਾਣੀ ਖੜਾ ਸੀ, ਪਾਣੀ ਖੜਾ ਸੀ, ਅਸੀਂ ਸਲੋ ਆ ਰਹੇ, ਸਲੋ ਕਰਦੇ ਕਰਦੇ ਇੱਕ ਸਾਈਡ ਤੇ ਕਰ ਕੀਤਾ, ਮਗਰੋਂ ਗੱਡੀ ਵਾਲਾ ਆਇਆ, ਗੱਡੀ ਵਾਲੇ ਨੇ ਤੇਜ਼ ਕਰਕੇ ਮਾਰ ਲੰਘਣ ਲੱਗਾ, ਡਰਿੰਕ ਕੀਤੀ ਹੋਈ ਸੀ ਉਹਨੇ, ਵਿੱਚ ਮਾਰਿਆ ਹੋਇਆ, ਵਿੱਚ ਮਾਰ ਕੇ ਸੱਟ ਗਿਆ। ਅਸੀਂ ਇੱਕ- ਮੈਂ ਇੱਕ ਸਾਈਡ ਨੂੰ ਡਿੱਗ, ਲੇਡੀਜ਼ ਪਿੱਛੇ ਨੂੰ ਡਿੱਗ ਗਈ, ਉਹਦੇ ਉੱਪਰ ਦੀ ਜਾਣੀ ਕਿ ਟਰੱਕ ਦੇ ਨਾਲ ਘੜੀਸ ਕੇ ਪਤਾ ਨਹੀਂ ਉਹਦੇ ਕੀ ਲੱਗਾ ਕੀ ਨਹੀਂ ਲੱਗਾ। ਇਸ ਗੱਲ ਦਾ ਸਾਨੂੰ ਵੀ, ਮੈਨੂੰ ਦੋ ਮਿੰਟ ਪੰਜ ਮਿੰਟ ਮੈਨੂੰ ਵੀ ਪਤਾ ਨਹੀਂ ਲੱਗਾ ਕੀ ਹੋਇਆ।
ਉਸ ਔਰਤ ਦੀ ਮੌਤ ਹੋ ਗਈ ਆ।
ਸੋ ਉਹਦੇ ਸੋ ਬੇਸੁਰਤ ਤੇ ਉਹਦੇ ਹੁਣ ਉਹਦੀ ਡੈਥ ਹੋ ਚੁੱਕੀ ਆ।
ਤੁਸੀਂ ਇਹ ਰੋਡ ਇਸ ਕਰਕੇ ਜਾਮ ਕੀਤਾ ਵੀ ਲੇਡੀ ਡੈਥ?
ਹਾਂਜੀ, ਅਸੀਂ ਇਸ ਕਰਕੇ ਕੀਤਾ, ਨਾਲ ਲੇਡੀਜ਼ ਨੂੰ ਅ, ਇੰਤਜ਼ਾਮ ਕੀਤਾ ਜਾਵੇ ਉਹਦਾ ਵੀ, ਤੇ ਉਹਦਾ ਬੱਚਾ ਵਾ ਇੱਕ ਛੋਟਾ ਜਿਹਾ, ਉਹਦੀ ਅਸੀਂ ਦੇਖਭਾਲ ਲਈ ਹੁਣ ਸਾਰਾ ਕੁਝ ਜੋ ਖਰਚਾ ਵਾ ਉਹ ਪ੍ਰਸ਼ਾਸਨ ਚੱਕੇ ਜਾਂ ਇਹਦੀ ਗੌਰਮੈਂਟ ਦਾ ਕੰਮ, ਕਿਉਂਕਿ ਉਹਦੇ ਬੱਚੇ ਦੀ ਵੀ ਗਾਂਹ ਦੇਖਣੀ ਦੇਖਭਾਲ ਲਈ, ਹੁਣ ਉਹਦਾ ਕੋਈ ਪਰਿਵਾਰ ਦੇ ਵਿੱਚ ਨਹੀਂ ਰਹਿ ਗਿਆ ਬੱਚ-
ਇਹ ਕਹਿਣਾ ਚਾਹੁੰਦਾ ਜੀ, ਦੇਖੋ, ਇਹ ਜਿਹੜਾ ਸੀਵਰੇਜ ਦਾ ਮਸਲਾ ਗੰਭੀਰ ਮਸਲਾ ਆ। ਅਹ ਇਹ ਜਿਹੜਾ ਨਵੀਂ ਆਬਾਦੀ ਸਾਡੀ ਬਾਬਾ ਦਰਸ਼ਨ ਦਾਸ ਮਹਾਰਾਜ ਜੀ ਨਵੀਂ ਆਬਾਦੀ ਨਗਰ, ਉਹਦੇ ਵਿੱਚ ਮੇਰੇ ਖਿਆਲ ਇਹ ਡੇਢ ਕੁ ਮਹੀਨੇ ਤੋਂ ਪਾਣੀ ਜਿਹੜਾ ਮੂਹਰੇ ਬੰਦ ਹੋਇਆ ਸੀਵਰੇਜ ਦਾ। ਇੱਥੇ ਨਿੱਤ ਆਏ ਦਿਨ ਕੋਈ ਨਾ ਕੋਈ ਦੁਰਘਟਨਾਵਾਂ ਜਿਹੜੀਆਂ ਵਾਪਰਦੀਆਂ ਰਹਿੰਦੀਆਂ, ਐਕਸੀਡੈਂਟ ਹੁੰਦੇ ਰਹਿੰਦੇ ਆ। ਹੁਣ ਤਾਂ ਆਹ ਬਹੁਤ ਵੱਡੀ ਘਟਨਾ ਵਾਪਰ ਗਈ ਆ ਕਿ ਸਾਡੇ ਇੰਦਰਾ ਕਲੋਨੀ ਦੀ ਬੀਬੀ ਆ, ਪੈਂਤੀ ਕੁ ਸਾਲ ਦੀ ਹੈਗੀ ਆ, ਇਹ ਮੋਟਰਸਾਈਕਲ ਤੇ ਜਾਂਦੇ ਸੀਗੇ ਤਾਂ ਇਹਨਾਂ ਦਾ ਐਕਸੀਡੈਂਟ ਹੋ ਗਿਆ ਔਰ ਜਿਹੜਾ ਟਰੱਕ ਸੀਗਾ, ਟਾਇਰ ਸੀਗਾ, ਉਹ ਬੀਬੀ ਦੇ ਉੱਪਰ ਦੀ ਜਿਹੜਾ ਲੰਘ ਗਿਆ। ਇਹ ਬਹੁਤ ਹੀ ਦੁੱਖ ਦੀ ਗੱਲ ਆ ਔਰ ਉਹਲੇ ਪ੍ਰਸ਼ਾਸਨ ਨੂੰ ਚਾਹੀਦਾ ਆ, ਸਰਕਾਰਾਂ ਨੂੰ ਚਾਹੀਦਾ ਔਰ ਪਿੰਡ ਦੀ ਪੰਚਾਇਤ ਨੂੰ ਵੀ ਚਾਹੀਦਾ ਵੀ ਰਲ ਮਿਲ ਕੇ ਸਾਰਿਆਂ ਨਾਲ ਇਹ ਜਿਹੜਾ ਮਸਲਾ ਹੱਲ ਕੀਤਾ ਜਾਵੇ। ਜੇ ਇਹ ਮਸਲਾ ਹੱਲ ਨਾ ਹੋਇਆ ਤਾਂ ਆਉਂਦੇ ਦਿਨ ਇਹ ਇੱਦਾਂ ਦੇ ਜਿਹੜੇ ਘਟਨਾਵਾਂ ਜਿਹੜੇ ਵਾਪਰਦੇ ਰਹਿਣ।
ਪਿੰਡ ਵਾਸੀਆਂ ਦਾ ਇਹ ਵੀ ਕਹਿਣਾ ਵੀ ਅਸੀਂ ਬੀਡੀਓ ਦਫ਼ਤਰ, ਤਹਿਸੀਲਦਾਰ, ਐਸਡੀਐਮ ਦਫ਼ਤਰ, ਅਸੀਂ ਜਿਹੜੇ ਪ੍ਰਸ਼ਾਸਨ ਦੇ ਇੱਥੇ ਅਧਿਕਾਰੀ ਆ, ਆਮ ਪਾਰਟੀ ਦੇ ਜਿਹੜੇ ਇੰਚਾਰਜ ਵੀ ਦੱਸ ਚੁੱਕੇ ਹਾਂ, ਪਰ ਕੋਈ ਮਸਲਾ ਹੱਲ ਕੀਤਾ। ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਦੇ ਵਿੱਚ ਇੱਦਾਂ ਗੱਲ ਹੈ ਜੀ, ਦੇਖੋ ਜਿਹੜੇ ਇੱਦਾਂ ਦੇ ਮਸਲੇ ਆ ਨਾ, ਇਹ ਤਾਂ ਦੇਖੋ ਇੱਕ ਦਰਖਾਸਤਾਂ ਦੇ ਕੇ ਮਸਲੇ ਹੱਲ ਨਹੀਂ ਹੁੰਦੇ, ਇਹ ਤਾਂ ਮਗਰ ਪੈ ਕੇ ਮਸਲੇ ਹੱਲ ਹੁੰਦੇ ਆ। ਇਹ ਤਾਂ ਦੇਖੋ ਪਿੰਡ ਦੀ ਪੰਚਾਇਤ ਨੂੰ, ਪ੍ਰਸ਼ਾਸਨ ਨੂੰ, ਮੌਕੇ ਦੀ ਸਰਕਾਰ ਨੂੰ ਬੈਠ ਕੇ ਮੀਟਿੰਗ ਹੋਵੇ ਤਾਂ ਉਹਦੇ ਵਿੱਚ ਵਿਚਾਰ ਵਟਾਂਦਰਾ ਹੋਵੇ ਕਿ ਮਸਲਾ ਕਿੱਦਾਂ ਹੱਲ ਹੋ ਸਕਦਾ। ਜਿਹੜੀ ਗੱਲ ਆ ਆਪਾਂ ਜਗ੍ਹਾ ਦੀ ਕਰਦੇ ਆ, ਉਹ ਦਰਖਾਸਤ ਪੰਚਾਇਤ ਨੇ ਦਿੱਤੀ ਹੋਈ ਆ ਤੇ ਇਹ ਜੇ ਅਸੀਂ ਕਬਜ਼ਾ ਲੈਣਾ ਜੀ, ਕਬਜ਼ੇ ਨੂੰ ਲੱਗਣਗੇ ਦੋ ਸਾਲ ਲੱਗਣਗੇ, ਗਾਹਾਂ ਮਤਲਬ ਹੋਰ ਬੜੀਆਂ ਪ੍ਰਕਿਰਿਆਵਾਂ ਹੁੰਦੀਆਂ, ਉਹ ਮਸਲਾ ਜਲਦੀ ਨਹੀਂ ਹੱਲ ਹੋਣ ਵਾਲਾ। ਤੇ ਉਹਦੇ ਲਈ ਜਿਹੜਾ ਹੁਣ ਇਸ ਵੇਲੇ ਸਾਨੂੰ ਅਭੀ ਲੋੜ ਹੈ ਤੇ ਉਹ ਇਹ ਹੈਗੀ ਆ ਵੀ ਇਹ ਜਿਹੜਾ ਪਾਣੀ ਆ, ਇਹਦਾ ਕੋਈ ਨਾ ਕੋਈ ਸੁਖਾਵਾਂ ਹੱਲ ਜਿਹੜਾ ਲੱਭ ਕੇ ਇਹ ਜਿਹੜਾ ਇਹ ਲੋਕਾਂ ਨੂੰ ਨਰਕ ਚੋਂ ਕੱਢਿਆ ਜਾਵੇ, ਜਿਹੜੀਆਂ ਆਹ ਦੁਰਘਟਨਾਵਾਂ ਹੁੰਦੀਆਂ ਉਹਨੂੰ ਰੋਕਿਆ ਜਾਵੇ।
ਕੁੱਤੀ ਸਰਕਾਰ ਹਾਏ ਹਾਏ, ਕੁੱਤੀ ਸਰਕਾਰ ਹਾਏ ਹਾਏ, ਕੁੱਤੀ ਸਰਕਾਰ ਹਾਏ ਹਾਏ, ਮੁਰਦਾਬਾਦ ਮੁਰਦਾਬਾਦ। ਵੀਡੀਓ ਮੈਡਮ ਮੁਰਦਾਬਾਦ, ਵੀਡੀਓ ਮੈਡਮ ਮੁਰਦਾਬਾਦ, ਕੁੱਤੀ ਸਰਕਾਰ ਮੁਰਦਾਬਾਦ, ਕੁੱਤੀ ਸਰਕਾਰ ਮੁਰਦਾਬਾਦ, ਸਰਕਾਰ ਮੁਰਦਾਬਾਦ।
ਦਾ ਅ, ਸੂਚਨਾ ਮਿਲੀ ਹੈ ਸਾਨੂੰ ਕਿ ਇਹ ਜੋ ਨਵਾਂ ਸ਼ਹਿਰ ਰੋਡ ਜਾ ਰਿਹਾ ਫਿਲੌਰ ਤੋਂ, ਇਹਦੇ ਉੱਤੇ ਇੱਕ ਐਕਸੀਡੈਂਟ ਹੋਇਆ ਹੁਣੇ ਹੁਣੇ, ਜਿਹਦੇ ਵਿੱਚ ਇੱਕ ਲੇਡੀਜ਼ ਆ, ਉਹਨਾਂ ਦੀ ਡੈਥ ਹੋਈ ਹੈ।
ਇਹ ਸਰ, ਇਹਨਾਂ ਨੇ ਟ੍ਰੈਫਿਕ ਕਿਉਂ ਰੋਕਿਆ ਹੋਇਆ ਹੁਣ?
ਟ੍ਰੈਫਿਕ ਪਿੰਡ ਵਾਲਿਆਂ ਦੀ ਗੱਲਬਾਤ ਹੈਗੀ ਕਿ ਵੀ ਇਹ ਜੋ ਐਕਸੀਡੈਂਟ ਹੋਇਆ, ਇਹਦਾ ਮੁੱਖ ਕਾਰਨ ਇਹ ਹੈ ਕਿ ਇੱਥੇ ਪਾਣੀ ਇਹ ਪਾਣੀ ਦੀ ਕੋਈ ਅ, ਉਹ ਨਹੀਂ ਹੈਗੀ, ਡਰੇਨੇਜ ਨਹੀਂ ਹੈਗੀ ਤੇ ਸਾਈਡਾਂ 'ਚ ਮਿੱਟੀ ਵੀ ਲੋਕਾਂ ਨੇ ਆਪਣੇ ਪਾਣੀ ਸਾਡੇ ਖੇਤਾਂ 'ਚ ਨਾ ਆਏ, ਉਹ ਮਿੱਟੀ ਵੀ ਸਾਈਡਾਂ 'ਚ ਬਲੌਕ ਕੀਤੀ ਹੋਈ ਸੀ, ਜਿਸ ਕਰਕੇ ਅਕਸਰ ਹੀ ਇੱਥੇ ਸਲਿੱਪਰੀ ਰਹਿੰਦੀ ਸੀ। ਉਹਦੇ ਕਾਰਨ ਇਹਨਾਂ ਦਾ ਇਹ ਹੈ ਕਿ ਵੀ ਇਹ ਜੋ ਐਕਸੀਡੈਂਟ ਹੋਇਆ, ਇਸੇ ਕਰਕੇ ਹੋਇਆ, ਇਸ ਕਰਕੇ ਇਹਨਾਂ ਦਾ ਇਹ ਰੋਸ਼ ਹੈ।
ਇਹਦੇ ਵਿੱਚ ਵੀਡੀਓ ਨੂੰ ਸਸਪੈਂਡ ਕਰ ਦਿੱਤਾ ਗਿਆ ਹੈਗਾ ਤੇ ਇੱਥੇ ਪਾਣੀ ਦਾ ਮਸਲਾ ਹੈਗਾ ਜਿਹੜਾ, ਉਹ ਸਵੇਰ ਨੂੰ ਇਹ ਲਾ ਕੇ ਮਸ਼ੀਨ ਹੱਲ ਕਰਾ ਦਿੱਤਾ ਜਾਊਗਾ ਤੇ ਬਾਕੀ ਜੋ ਵੀ ਇਹਦੇ ਬਣਦਾ ਮੁਆਵਜ਼ਾ ਹੋਊਗਾ ਲੈ ਕੇ ਭੇਜੇ।
ਸਰ, ਬਣਦਾ ਮੁਆਵਜ਼ਾ ਕੀ ਦਵੋਗੇ ਤੁਸੀਂ?
ਉਹ ਉੱਥੇ ਹੁਣ ਅਫਸਰ ਡਿਸਾਈਡ ਕਰਨਗੇ ਜੀ।
ਡਿਸਾਈਡ ਕਰਨਗੇ। ਕੀ ਤੁਸੀਂ ਕਿਸੇ ਦੀ ਮੌਤ ਦੀ ਵੇਟ ਕਰਦੇ ਸੀ ਕਿ ਮੌਤ ਹੋਵੇ ਤਾਂ ਤੁਸੀਂ ਇਹ ਕੰਮ ਕਰੋਗੇ?
ਇਹ ਇਦਾਂ ਨਹੀਂ ਹੁੰਦੀ।
ਕਿੱਦਾਂ ਦੀ ਚੀਜ਼ ਹੁੰਦੀ ਫਿਰ? ਕਿਹੜੀ ਚੀਜ਼ ਕਿਹੜੀ ਕਿਤੇ? ਸਰ ਪਲੀਜ਼ ਮੇਰੀ ਗੱਲ, ਮੈਂ ਦੇਖੋ, ਜਿਹੜੀ ਮੇਰੀ ਸਿੱਧਾ ਸਿੱਧਾ ਪ੍ਰਸ਼ਨ ਇਹ ਆ ਕਿ ਤੁਸੀਂ ਕਿਸੇ ਦੀ ਮੌਤ ਦੀ ਉਡੀਕ ਕਰਦੇ ਸੀ?
ਸਰ ਸਰ ਤਾਂ ਹੀ ਸਸਪੈਂਡ ਕੀਤਾ, ਉਹਦੀ ਗਲਤੀ ਆ ਨਾ ਵੀਡੀਓ ਦੀ, ਤਾਂ ਹੀ ਕਰਕੇ ਸਸਪੈਂਡ ਕੀਤਾ ਗਿਆ।
ਇਸ ਕਰਕੇ ਸਸਪੈਂਡ ਕਰਨਾ, ਇਹਦੀ ਜਾਨ ਵਾਪਸ ਆ ਸਕਦੀ ਹੈ ਜੀ ਸਸਪੈਂਡ ਕਰਨ ਦੇ ਨਾਲ? ਇਹਦੀ ਜਾਨ ਵਾਪਸ ਆ ਸਕਦੀ ਸਸਪੈਂਡ ਕਰਨ ਨਾਲ?
ਨਹੀਂ ਆ ਸਕਦੀ।
ਹਾਂਜੀ।
ਚਲੋ, ਜਿਹੜੀ ਬਣਦੀ ਕਾਰਵਾਈ ਉੱਤੇ ਕਰ ਦਿੱਤੀ ਗਈ ਹੈ।
ਨਾ ਤਾਂ ਤੁਸੀਂ ਸਰ ਮੁਆਵਜ਼ਾ ਕਲੀਅਰ ਕੀਤਾ ਤੇ ਬਣਦੀ ਤੁਸੀਂ ਸਰ ਪੱਲਾ ਛਡਾ ਲਿਆ ਕਿ ਬ- ਸਿਰਫ ਇਸ ਗੱਲ ਦਾ।
ਪੱਲਾ ਨਹੀਂ, ਜੋ ਜੋ ਵੀ ਹੋਊਗਾ ਵੱਧ ਤੋਂ ਵੱਧ ਕਰਾਂਗੇ ਜੀ।
ਕੀ ਜੋ ਵੀ ਹੋਊਗਾ?
ਨਹੀਂ ਆ ਰਿਹਾ ਸਰ।
ਕਰਦੇ ਹਾਂ ਕਹੋ, ਕਰਾਂਗੇ ਨਹੀਂ, ਲਾਮ ਨਹੀਂ, ਹਾਂ ਕੰਨਾਂ ਲਾਓ ਨਾ ਹਾਏ ਨਾਲ ਯਾਰ ਕਿਉਂ ਮਗਰ।
ਸਰ ਠੀਕ ਹੈ, ਮਤਲਬ ਕਿ ਉਹਨਾਂ ਬੀਡੀਪੀਓ ਮੈਡਮ ਨੂੰ ਸਸਪੈਂਡ ਕਰ ਦਿੱਤਾ ਗਿਆ, ਕੱਲ ਨੂੰ ਇੱਥੇ ਕੰਮ ਸ਼ੁਰੂ ਹੋ ਜਾਏਗਾ।
ਡੇਲੀ ਐਕਸੀਡੈਂਟ ਹੁੰਦੇ ਇੱਥੇ।
ਇਹਨਾਂ ਦੇ ਬੱਚੇ ਦਾ ਕੀ ਤੁਸੀਂ ਸੋਚਿਆ, ਇਹਨਾਂ ਦੇ ਬੱਚੇ ਦਾ?
ਚੌਦਾਂ ਸਾਲ ਦਾ ਸਰ ਬੱਚਾ ਅਜੇ, ਇਹ ਪੜ੍ਹਾਈ ਵੀ ਨਹੀਂ ਪੂਰੀ
ਜੋ ਜੋਬ ਵਾਲੀ ਲੈ ਕੇ ਭੇਜ ਦਾਂਗੇ।
ਜੀ ਦੇ ਨਾਲ ਬਸ ਹੋ ਗਿਆ।
Thank you sir, thank you, thank you.